ਦੇ ਵਿੱਚ ਕਾਰਖਾਨੇ ਦੇ ਵਿੱਚੋਂ ਅਮੋਨੀਆ ਗੈਸ ਲੀਕ ਹੋਣ ਦਾ ਮਾਮਲਾ ਸਾਹਮਣੇ ਆਇਆ। ਬਰਫ਼ ਦੇ ਕਾਰਖਾਨੇ 'ਚੋਂ ਗੈਸ ਲੀਕ ਹੋਣ ਦੇ ਨਾਲ ਹੜਕੰਪ ਮਚ ਗਈ। ਦਮੋਰੀਆ ਪੁਲ ਤੇ ਅਮੋਨੀਆ ਗੈਸ ਜਿਹੜੀ ਹੈ ਲੀਕ ਹੋਈ ਹੈ ਤੇ ਅਮੋਨੀਆ ਗੈਸ ਲੀਕ ਹੋਣ ਦੇ ਕਾਰਨ ਜਿਹੜਾ ਹੈ ਇੱਕ ਵਿਅਕਤੀ ਦੀ ਮੌਤ ਵੀ ਹੋ ਚੁੱਕੀ ਹੈ। ਪੁਲਿਸ ਨੇ ਦੋਹਾਂ ਪਾਸੇ ਤੋਂ ਫਿਲਹਾਲ ਰਾਹ ਬੰਦ ਕੀਤਾ ਹੋਇਆ ਹੈ। ਸਾਰੇ ਇਲਾਕੇ ਨੂੰ ਵੀ ਸੀਲ ਕਰ ਦਿੱਤਾ ਗਿਆ ਹੈ। ਬਰਫ਼ ਦੇ ਕਾਰਖਾਨੇ ਦੇ ਵਿੱਚੋਂ ਗੈਸ ਨਿਕਲਣ ਦੇ ਕਰਕੇ ਹੜਕੰਪ ਮਚੀ। ਬਰਫ਼ ਦੇ ਕਾਰਖਾਨੇ 'ਚੋਂ ਗੈਸ ਲੀਕ ਹੋਈ ਹੈ, ਅਮੋਨੀਆ ਗੈਸ ਲੀਕ ਹੋਈ, ਜਿਸ ਦੇ ਕਰਕੇ ਪੂਰੇ ਰਸਤੇ ਨੂੰ ਜਿਹੜਾ ਹੈ ਸੀਲ ਕਰ ਦਿੱਤਾ ਗਿਆ ਹੈ। ਦੋਹਾਂ ਹੀ ਪਾਸੇ ਤੋਂ ਰਸਤੇ ਨੂੰ ਸੀਲ ਕੀਤਾ ਗਿਆ ਹੈ, ਸਾਰੇ ਇਲਾਕੇ ਨੂੰ ਵੀ ਸੀਲ ਕਰ ਦਿੱਤਾ ਗਿਆ ਹੈ। ਜਦੋਂ ਤੱਕ ਗੈਸ ਦਾ ਅਸਰ ਰਹੇਗਾ, ਉਸ ਰਸਤੇ ਤੋਂ ਕੋਈ ਵੀ ਗੁਜ਼ਰ ਨਹੀਂ ਸਕਦਾ। ਜਲੰਧਰ ਦੇ ਵਿੱਚ ਕਾਰਖਾਨੇ ਤੋਂ ਅਮੋਨੀਆ ਗੈਸ ਲੀਕ ਹੋਣ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਕਰਕੇ ਇੱਕ ਵਿਅਕਤੀ ਦੀ ਮੌਤ ਦੀ ਖਬਰ ਸਾਹਮਣੇ ਆਈ।
ਜਿਹੜਾ ਹੁਣੀ ਸਿਵਲ ਸਰਜਨ ਆਫਿਸ ਤੋਂ ਮੈਸੇਜ ਪਤਾ ਚੱਲਿਆ, ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਕਿ ਇੱਕ ਜਿਹੜਾ ਬੰਦਾ ਅਨਕੌਂਸ਼ੀਅਸ ਬਾਹਰ ਕੱਢ ਕੇ ਲੈ ਕੇ ਆਏ ਸੀ, ਉਹਦੀ ਡੈਥ ਹੋਈ ਹੈਗੀ ਆ। ਔਰ ਇਹਦੇ ਵਿੱਚ ਜਿਹੜਾ ਹੈਗਾ ਡੀਸੀ ਸਾਹਿਬ ਨੇ ਐਸਡੀਐਮ 1 ਨੂੰ ਮੈਜਿਸਟਰੀਅਲ ਇਨਕੁਆਇਰੀ ਜਿਹੜੀ ਹੈਗੀ ਆ ਮਾਰਕ ਕੀਤੀ ਹੈਗੀ। ਉਹ 15 ਦਿਨ ਦੇ ਵਿੱਚ ਇਨਕੁਆਇਰੀ ਕਰਨਗੇ ਔਰ ਰਿਪੋਰਟ ਸਬਮਿਟ ਕਰਨਗੇ ਕਿ ਇਹਦੇ ਜਿਹੜਾ ਇਨਸੀਡੈਂਟ ਹੋਇਆ, ਇਹਦੇ ਕਾਰਨ ਕੀ ਹੈਗੇ ਨੇ ਔਰ ਜਿਹੜੇ ਫਰਦਰ ਫਿਊਚਰ ਦੇ ਵਿੱਚ ਜਿੱਥੇ ਅਗਰ ਕੋਈ ਹੋਰ ਫੈਕਟਰੀਜ਼ ਲੱਗੀਆਂ ਹੈਗੀਆਂ, ਉਹਦੇ ਲਈ ਕੀ ਕੀ ਮੈਜ਼ਰ ਲੈਣੇ ਚਾਹੀਦੇ ਹੈਗੇ।
ਠੀਕ ਹੈ, thank you.
ਗੱਲ ਇਹ ਹੈ ਕਿ ਇਹ ਰੈਜ਼ੀਡੈਂਸ਼ੀਅਲ ਏਰੀਆ ਤੇ ਇਹ ਦੇਖਣਾ ਪਊਗਾ ਕਿ ਪਰਮਿਸ਼ਨ ਸੀਗੀ ਇਹਨਾਂ ਦੇ ਕੋਲ ਕਿ ਨਹੀਂ ਸੀਗੀ। ਜਿਹੜੇ ਬੇਸਿਕ ਐਸਡੀਐਮ ਸਾਹਿਬ ਖੜੇ ਇੱਥੇ, ਜਿਹੜੇ ਇੰਡਸਟਰੀ ਦੇ ਸਿਕਿਉਰਿਟੀ ਦੇ ਨੋਰਮਸ ਹੈ, ਉਹ ਪੂਰੇ ਹੋਏ ਸੀਗੇ ਕਿ ਨਹੀਂ ਹੋਏ ਸੀਗੇ। ਜੇ ਨਹੀਂ ਹੋਏ ਸੀਗੇ ਤੇ ਕੌਣ ਜ਼ਿੰਮੇਵਾਰ ਹੈ? ਮਾਲਿਕ ਹੋ ਗਿਆ, ਜਿਹੜੇ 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 ਡਿਪਾਰਟਮੈਂਟਸ ਹੈ, ਬਣਦੀ ਕਾਰਵਾਈ, ਐਕਸ਼ਨ ਸਖਤ ਲਿੱਤਾ।
ਸਰ, ਦੱਸਿਆ ਜਾਂਦਾ ਮੁਲਾਜ਼ਮ ਜਿਹੜਾ ਫੈਕਟਰੀ ਦਾ ਮਾਲਕ ਵੀ ਆ, ਉਹ ਮੌਕੇ ਤੇ ਨਹੀਂ ਪਹੁੰਚ ਸਕਿਆ।
I can't comment.
ਦੇਖੋ, ਇੱਕ ਇਹਦੇ ਵਿੱਚ ਜਾਣਨੀ ਬਹੁਤ ਜ਼ਰੂਰੀ ਹੈ।
ਲੈ ਕੇ ਐਂਬੂਲੈਂਸ 'ਚ ਬਿਠਾ ਕੇ ਉਹਦਾ ਕਿੰਨੀ
ਇਹੋ ਜਿਹੀਆਂ ਜਿਹੜੀਆਂ ਫੈਕਟਰੀਜ਼ ਨੇ, ਖਾਸ ਤੌਰ ਤੇ ਵੱਡਾ ਕੈਮੀਕਲ ਹੈ, ਆਡਿਟ ਸਮੇਂ ਸਿਰ ਹੋਣਾ ਚਾਹੀਦਾ ਹੈ। ਛਿੱਕੇ ਟੰਗਿਆ ਗਿਆ ਪਾਵਰ ਜਿਹੜਾ ਉਹ ਆਪਣਾ ਪੋਲਿਊਸ਼ਨ ਬੋਰਡ ਹੈ, ਉਹਦੀ ਜਿਹੜੀ ਕੋਈ ਸ਼ਮੂਲੀਅਤ ਦਿੱਤੀ ਨਹੀਂ। ਕਿਆ ਇਹ ਸਿਰਫ ਦਾਅਵਾ ਹੀ ਰਹਿ ਜਾਏਗਾ ਜਾਂ ਇੰਪਲੀਮੈਂਟ ਹੋਏਗੀ?
ਦੇਖੋ ਜੀ, ਇਨ ਕਮਿੰਗ ਡੇਜ਼, ਅੱਜ ਤੇ ਕੱਲ ਤੁਸੀਂ ਐਕਸ਼ਨ ਦੇਖੋਗੇ।
ਸਰ, ਡੈਥ ਹੋਈ ਹੈ, ਕੌਣ ਹੈ ਵਿਅਕਤੀ?
Still to be identified.
Sir, death ਹੋ ਚੁੱਕੀ ਹੈ?
ਨਹੀਂ, ਇਹ ਕਨਫਰਮ ਕਰਾਂਗੇ।
ਸਰ, ਇੱਕ ਲੋਕਾਂ ਵੱਲੋਂ ਕਹਿ ਜਾ ਰਹੇ ਸੀ ਕਿ ਪੁਰਾਣੇ ਤਰੀਕੇ ਨਾਲ ਪੁਰਾਣੇ ਬਹੁਤ ਸਾਲਾਂ ਦੀ ਫੈਕਟਰੀ ਚੱਲ ਰਹੀ ਸੀ, ਉਹ ਉਸੇ ਤਰ੍ਹਾਂ ਕੰਮ ਕੀਤੀ ਜਾ ਰਹੀ।
ਦੇਖੋ, ਇਹ ਟੈਕਨੀਕਲ ਇਸ਼ੂ ਹੈ, ਕੰਸਰਨ ਡਿਪਾਰਟਮੈਂਟ ਨਾਲ, ਅਫਸਰਾਂ ਨਾਲ ਗੱਲ ਕੀਤੀ ਜਾਊਗੀ, ਨੰਬਰ 1।
ਜਿਹੜੀ ਗੈਸ ਲੀਕ ਕਰ ਰਹੀ ਹੈ, ਕਿੰਨੀ ਦੇਰ ਚ ਇਹਨੂੰ ਕੰਟਰੋਲ ਕੀਤਾ ਜਾਏ? ਕਿਉਂਕਿ ਅੱਖਾਂ ਨੂੰ ਪੈ ਰਹੀ ਹੈ, ਉੱਪਰ ਜਿਹੜੇ ਰਾਹਗੀਰ ਆ
ਇਹ ਤਾਂ ਹੋ ਗਈ। ਇਸ ਦਿਨ ਤਾਂ ਹੋ ਗਈ, it is almost done.
ਕਿਹੜਾ ਨੌਜਵਾਨ ਸਰ ਕੱਢਿਆ ਗਿਆ?
ਤੋਂ ਬਾਹਰ ਹੈ।
ਬੜਾ ਲੰਬਾ ਸਮਾਂ ਪੁਲਿਸ ਔਰ ਫਾਇਰ ਬ੍ਰਿਗੇਡ ਵੱਲੋਂ ਜੋ ਇਸ ਨੌਜਵਾਨ ਨੂੰ ਕੱਢਿਆ ਗਿਆ, ਕੀ ਉਹ ਹੁਣ ਠੀਕ ਹੈ ਜਾਂ ਉਸ ਦੀ ਡੈਥ ਹੋ ਚੁੱਕੀ?
ਨਹੀਂ ਵੀ ਥੋੜੇ ਟਾਈਮ ਤੱਕ ਲੱਗ ਜਾਊਗਾ ਪਤਾ।
ਕਿੰਨੇ ਲੋਕ?
ਕ੍ਰਿਟੀਕਲ ਹੈ, ਕ੍ਰਿਟੀਕਲ ਹੈ।
ਜੀ, ਕਿੰਨੇ ਲੋਕ ਸੀ ਅੰਦਰ?
ਪੰਜ ਛੇ ਲੋਕ ਸੀਗੇ।
ਜੀ।
ਉਹਨਾਂ ਦੀ ਹਾਲਾਤ ਸਾਰਿਆਂ ਦੀ ਠੀਕ ਹੈ?
ਠੀਕ ਹੈ।
ਖਤਰੇ ਤੋਂ ਬਾਹਰ ਹੈ?
ਹਾਂਜੀ।
ਜਲੰਧਰ ਦੇ ਦਮੋਰੀਆ ਪੁਲ ਦੇ ਵਿੱਚ ਅੱਜ ਜਿਹੜੀ ਹੈ, ਤੁਸੀਂ ਦੇਖ ਸਕਦੇ ਮੇਰੇ ਪਿੱਛੇ ਕਿ ਆਈਸ ਫੈਕਟਰੀ ਹੈ, ਜਿਹੜੀ ਹੈ ਕਿ ਅੱਜ ਇੱਕ ਗੈਸ ਜਿਹੜੀ ਅਮੋਨੀਆ ਗੈਸ ਲੀਕ ਹੋ ਜਾਂਦੀ ਹੈ ਤੇ ਜਿਹਦੇ ਨਾਲ ਜਿਹੜੇ ਅੰਦਰ ਜਿਹੜੇ ਮੁਲਾਜ਼ਮ ਕਰਮਚਾਰੀ ਕੰਮ ਕਰਦੇ ਨੇ, ਪਤਾ ਲੱਗਾ ਕਿ 4 ਤੋਂ 5 ਕਰਮਚਾਰੀ ਜਿਹੜੇ ਨੇ ਇਹਦੇ ਅੰਦਰ ਕੰਮ ਕਰਦੇ ਸੀ ਔਰ ਜਿਹਦੇ ਵਿੱਚੋਂ ਇੱਕ ਦੀ ਜਿਹੜੀ ਹੈ ਮੌਤ ਜਿਹੜੀ ਹੈ ਹੋ ਚੁੱਕੀ ਹੈ, ਜਿਸ ਨੂੰ ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਵਾ ਲੈ ਜਾਇਆ ਗਿਆ ਵਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਲੰਧਰ ਦੇ ਦਮੋਰੀਆ ਪੁਲ ਤੋਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਜਿੱਥੇ ਕਿ ਅੱਜ ਜਿਹੜੀ ਹੈ ਅਮੋਨੀਆ ਗੈਸ ਆਈਸ ਫੈਕਟਰੀ ਵਿੱਚ ਲੀਕ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਫਾਇਰ ਬ੍ਰਿਗੇਡ, ਐਂਬੂਲੈਂਸ ਔਰ ਪ੍ਰਸ਼ਾਸਨ ਜਿਹੜਾ ਵਾ ਪੂਰਾ ਇੱਥੇ ਅਮਲਾ ਜਿਹੜਾ ਵਾ ਇੱਥੇ ਪਹੁੰਚ ਜਾਂਦਾ ਵਾ ਤੇ ਉਸ ਤੋਂ ਬਾਅਦ ਜਿਹੜੀ ਹੈ ਬਚਾਅ ਕਾਰਜ ਸ਼ੁਰੂ ਕਰ ਦਿੱਤਾ ਜਾਂਦਾ ਵਾ। ਲੇਕਿਨ ਹਾਲੇ ਵੀ ਜਿਹੜੀ ਹੈ ਗੈਸ ਜਿਹੜੀ ਹੈ ਲਗਾਤਾਰ ਰਿਸਦੀ ਹੋਈ ਜਿਹੜੀ ਹੈਗੀ ਆ ਆ ਰਹੀ ਹੈਗੀ ਆ, ਪਰ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਵਾ ਕਿ ਇਸ ਨੂੰ ਜਿਹੜਾ ਵਾ ਕੰਟਰੋਲ ਕਰ ਲਿੱਤਾ ਗਿਆ ਵਾ। ਪਰ ਅਸੀਂ ਕੁਝ ਅਧਿਕਾਰੀਆਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਦਾ ਅਧਿਕਾਰੀਆਂ ਦਾ ਆਹੋ ਤੁਸੀਂ ਦੇਖ ਸਕਦੇ ਹੋ ਦੁਬਾਰਾ ਤੋਂ ਕੀ ਤਸਵੀਰਾਂ ਜਿਹੜੀਆਂ ਨੇ ਜਲੰਧਰ ਦੇ ਦਮੋਰੀਆ ਪੁਲ ਤੋਂ ਤੁਹਾਨੂੰ ਜਿਹੜੀਆਂ ਵਾ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਿਹਾ ਹੈਗਾ ਵਾ ਕਿ ਮੈਂ ਹਾਂਜੀ, ਅੱਜ ਜਿਹੜੀ ਗੈਸ ਲੀਕ ਹੋਈ ਹੈ, ਇਹਦੇ ਬਾਰੇ ਥੋੜਾ ਜਿਹਾ ਪ੍ਰੋਗਰਾਮ।
हम 2:30 बजे कॉल आए थे आज फैक्ट्री में गैस लीक हो गया, अमोनिया गैस। हम ਤੁਰੰਤ ਤਿੰਨ ਗੱਡੀਆਂ ਲੈ ਕੇ ਮੌਕੇ ਤੇ ਆ ਗਏ। ਅੱਗ ਤੇ ਗੈਸ ਤੇ ਪਾਣੀ ਪੂਣੀ ਮਾਰਿਆ। 2.5 ਘੰਟੇ ਲੱਗ ਗਏ ਸਾਨੂੰ ਬਾਲ ਬੂਲ ਲੱਭਦੇ, ਮਾਲਕ ਸਾਨੂੰ ਨਜ਼ਰ ਹੀ ਨਹੀਂ ਆਇਆ। ਇੱਕ ਸੀਗਾ ਵਰਕਰ ਉਹਨਾਂ ਦਾ, ਉਹ ਅੰਦਰ ਬਾਲ ਬੰਦ ਕਰਨ ਗਿਆ, ਉਹ ਅੰਦਰ ਹੀ ਰਹੇ।
ਕੋਈ ਕੈਜੂਅਲਟੀ, ਕਿਸੇ ਦੀ ਮੌਤ ਹੋ ਗਈ ਹੈ?
ਇਹ ਤਾਂ ਹੁਣ ਸਿਵਲ ਹਸਪਤਾਲ ਲੈ ਕੇ ਦੱਸ ਸਕਦੇ ਕਿ ਇਹ ਦਿੱਤੀ ਵੈਸੇ।
ਕਿ ਉਹਦਾ ਡਰ ਬੜੀ ਸੀ?
ਇਹ ਤਾਂ ਹੁਣ ਅਸੀਂ ਦੱਸ ਸਕਦੇ ਹਾਂ, ਠੀਕ ਹੈ ਜਾਂ ਨਹੀਂ ਠੀਕ ਹੈ।
ਬਿਲਕੁਲ, ਜਿੱਦਾਂ ਕਿਹਾ ਕਿ ਇੱਕ ਜਿਹੜੀ ਹੈ ਅੰਦਰੋਂ ਜਿਹੜੀ ਹੈ ਡੈਡ ਬੋਡੀ ਦੇ ਹਿਸਾਬ ਨਾਲ ਹੀ ਭੇਜਿਆ ਗਿਆ ਵਾ, ਲੇਕਿਨ ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਭੇਜਿਆ ਗਿਆ, ਪਰ ਹਾਲੇ ਜਿਹੜੀ ਹੈ ਇਹ ਪੁਸ਼ਟੀ ਨਹੀਂ ਕਰ ਰਹੇ। ਲੇਕਿਨ ਸਾਨੂੰ ਜੋ ਸੂਤਰ ਦੱਸਦੇ ਨੇ, ਉਹਨਾਂ ਵੱਲੋਂ ਇਹ ਕਿਹਾ ਗਿਆ ਵੀ ਇੱਕ ਬੰਦੇ ਦੀ ਜਿਹੜੀ ਹੈ ਮੌਤ ਹੋ ਗਈ ਆ ਔਰ ਜਿਹੜੇ ਨੇ ਤਿੰਨ ਚਾਰ ਬੰਦੇ ਜਿਹੜੇ ਨੇ ਉਹ ਅੰਦਰੋਂ ਜਿਹੜੇ ਨੇ ਠੀਕ ਠਾਕ ਕੱਢਣ ਦੇ ਵਿੱਚ ਕਾਮਯਾਬ ਹੋਏ ਨੇ, ਪਰ ਉਹਨਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਥੋੜੀ ਦੇਰ ਇਲਾਜ ਵਾਸਤੇ ਲੈ ਕੇ ਜਾਇਆ ਗਿਆ ਵਾ। ਪਰ ਇੱਕ ਜਿਹਦੀ ਮੌਤ ਹੋਈ ਹੈ ਉਹ ਜਿਹੜਾ ਅੰਦਰ ਹੀ ਰਹਿ ਗਿਆ ਸੀ। ਪਰ ਦੂਜੀ ਗੱਲ ਇੱਥੇ ਜ਼ਰੂਰ ਹੈ ਕਿ ਜਿਹਨਾਂ ਦੀ ਆਈਸ ਫੈਕਟਰੀ ਹੈ ਉਹ ਹਾਲੇ ਤੱਕ ਵੀ ਇੱਥੇ ਨਹੀਂ ਆਇਆ, ਕਿ ਜਿਹੜੇ ਮਾਲਕ ਹੈਗੇ ਨੇ ਉਹ ਨਹੀਂ ਆਏ ਹੈਗੇ। ਉਹਦਾ ਕੀ ਕਾਰਨ ਹੈ, ਨਾ ਆਉਣ ਦਾ ਕੀ ਕਾਰਨ ਹੈ? ਪਰ ਜੋ ਇਹ ਕਹਿੰਦੇ ਨੇ ਕਿ ਮੌਤ ਹੋ ਗਈ ਹੈ, ਲੇਕਿਨ ਇਸ ਦੀ ਪੁਸ਼ਟੀ ਜਿਹੜੀ ਹੈ ਜਲੰਧਰ ਦੇ ਸਿਵਲ ਹਸਪਤਾਲ ਦੇ ਡਾਕਟਰ ਨੇ ਉਹਨਾਂ ਵੱਲੋਂ ਕੀਤੀ ਜਾਏਗੀ, ਕਿਉਂਕਿ ਏਡੀਸੀਪੀ ਅਦਿੱਤਿਆ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਹੋਰ ਵੀ ਕਈ ਅਧਿਕਾਰੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਕੀ ਉਹਨਾਂ ਦਾ ਕਹਿਣਾ ਹੈ ਇਸ ਨੂੰ ਲੈ ਕੇ? ਪ੍ਰਸ਼ਾਸਨਿਕ ਅਮਲਾ ਜਿਹੜਾ ਵਾ ਇੱਥੇ ਪੂਰਾ ਆ ਚੁੱਕਾ ਵਾ, ਏਰੀਆ ਜਿਹੜਾ ਵਾ ਬੰਦ ਕਰ
ਚਲੋ ਮਨ ਭਾਈ, ਸਾਈਡ ਹੋ ਯਾਰ ਸਾਰੇ ਇਹਨੇ ਬੈਠ ਤੋਂ।
ਤਾਂ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਹੋਰ ਇਸ ਨੂੰ ਘਟਨਾ ਨਾ ਹੋ ਸਕੇ। ਦੂਜੇ ਪਾਸੇ ਦੁਬਾਰਾ ਦਿਖਾ ਰਹੇ ਹਾਂ ਕਿ ਐਂਬੂਲੈਂਸ ਜਿਹੜੀ ਹੈ ਔਰ ਉਸ ਤੋਂ ਬਾਅਦ ਜਿਹੜੇ ਤੁਸੀਂ ਦੇਖ ਸਕਦੇ ਹੋ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਨ੍ਹਾਂ ਨੇ ਆ ਕੇ ਕਿ ਕਾਬੂ ਪਾਇਆ ਵਾ ਔਰ ਇੱਥੇ ਉਹ ਵੀ ਇੱਥੇ ਜਿਹੜੇ ਪਹੁੰਚ ਚੁੱਕੇ ਹੈਗੇ ਨੇ। ਔਰ ਦੂਜੇ ਪਾਸੇ ਜੇ ਤਸਵੀਰਾਂ ਤੁਹਾਨੂੰ ਮੈਂ ਦਿਖਾ ਰਿਹਾ ਕਿ ਐਂਬੂਲੈਂਸ ਜਿਹੜੀ ਹੈ ਕਿ ਉਹ ਡਾਕਟਰ ਦੀ ਟੀਮ ਵੀ ਜਿਹੜੀ ਹੈ ਇੱਥੇ ਮੌਕੇ ਤੇ ਪਹੁੰਚ ਚੁੱਕੀ ਹੋਈ ਹੈ, ਤਾਂ ਕਿ ਕਿਸੇ ਤਰ੍ਹਾਂ ਦੀ ਵੀ ਅਗਰ ਅੰਦਰ ਕੈਜੂਅਲਟੀ ਹੁੰਦੀ ਹੈ ਤਾਂ ਉਸ ਨੂੰ ਜਿਹੜਾ ਵਾ ਰੋਕਿਆ ਜਾ ਸਕੇ, ਤੁਰੰਤ ਉਹਨੂੰ ਫਸਟ ਏਡ ਦਿੱਤੀ ਜਾ ਸਕੇ। ਉਸ ਨੂੰ ਲੈ ਕੇ ਜਿਹੜੇ ਨੇ ਡਾਕਟਰਾਂ ਦੀ ਟੀਮਾਂ ਵੀ ਇੱਥੇ ਪਹੁੰਚ ਚੁੱਕੀਆਂ ਹੈਗੀਆਂ ਵਾ। ਔਰ ਦੂਜੇ ਪਾਸੇ ਜਿਹੜੇ ਗੱਲ ਕਰੀਏ ਤੇ ਪ੍ਰਸ਼ਾਸਨ ਨੇ ਏਰੀਆ ਜਿਹੜਾ ਵਾ ਦਮੋਰੀਆ ਪੁਲ ਤੋਂ ਲੈ ਕੇ ਪੂਰਾ ਏਰੀਆ ਜਿਹੜਾ ਵਾ ਕਵਰ ਕਰ ਦਿੱਤਾ ਗਿਆ ਵਾ, ਖਾਲੀ ਕਰਾ ਲਿੱਤਾ ਗਿਆ ਵਾ, ਬੰਦ ਕਰ ਦਿੱਤਾ ਗਿਆ। ਕਿਸੇ ਨੂੰ ਵੀ ਇੱਥੇ ਆਉਣ ਜਾਂ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਏਰੀਆ ਪੂਰੀ ਤਰ੍ਹਾਂ ਜਿਹੜਾ ਵਾ ਸੀਲ ਕਰ ਦਿੱਤਾ ਗਿਆ ਵਾ। ਔਰ ਇਹ ਵੀ ਸੁਣਨ ਚ ਆ ਰਿਹਾ ਕਿ ਕਈ ਘਰਾਂ ਵਾਲਿਆਂ ਨੂੰ ਕਿਹਾ ਗਿਆ ਜਾ ਰਿਹਾ ਕਿ ਤੁਸੀਂ ਆਪਣੇ ਘਰ ਖਾਲੀ ਕਰਕੇ ਇੱਕ ਦਿਨ ਵਾਸਤੇ ਕਿਤੇ ਹੋਰ ਰਹਿ ਸਕਦੇ ਹੋ। ਪਰ ਫਿਰ ਵੀ ਅਸੀਂ ਹੁਣ ਫਿਰ ਦੁਬਾਰਾ ਜਿਹੜੇ ਨੇ ਏਡੀਸੀਪੀ ਸਾਡੇ ਨਾਲ ਫਿਰ ਉਹਨਾਂ ਦਾ ਕੀ ਕਹਿਣਾ ਹੈ? ਹਾਂਜੀ, ਹਾਂ ਸਰ, ਜਿਹੜਾ ਅੱਜ ਹੋਇਆ ਵਾ ਇਹਦੇ ਬਾਰੇ ਥੋੜਾ ਪਲੀਜ਼।
ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਜਿਹੜਾ ਇੱਥੇ ਜਿਹੜਾ ਫੈਕਟਰੀ ਹੈ, ਉੱਥੇ ਕੋਈ ਗੈਸ ਜਿਹੜੀ ਹੈਗੀ ਲੀਕੇਜ ਹੋਈ ਹੈ। ਤਾਂ ਇਮੀਡੀਏਟਲੀ ਜਿਹੜਾ ਪੁਲਿਸ, ਫਾਇਰ ਬ੍ਰਿਗੇਡ ਪ੍ਰਸ਼ਾਸਨ ਆਇਆ ਸੀ, ਅਸੀਂ ਕੋਰਡਨ ਕਰ ਲਿਆ ਸੀ ਏਰੀਆ ਨੂੰ। ਉਹ ਹੁਣ ਅਸੀਂ ਜਿਹੜਾ ਹੈਗਾ ਪ੍ਰੋਪਰ ਸੇਫਟੀ ਗੀਅਰ ਨਾਲ ਭੇਜ ਕੇ ਚੈੱਕ ਕੀਤਾ ਸੀ ਤੇ ਇੱਕ ਬੰਦਾ ਅਨਕੌਂਸ਼ੀਅਸ ਮਿਲਿਆ ਸੀ, ਜਿਹਨੂੰ ਅਸੀਂ ਸਿਵਲ ਹਸਪਤਾਲ ਦਾਖਲਾ ਕਰਾ ਦਿੱਤਾ ਹੈ। ਬਾਕੀ ਸਥਿਤੀ ਅੰਡਰ ਕੰਟਰੋਲ ਹੈ।
ਟੋਟਲ ਕਿੰਨੇ ਜਿਹੜੇ ਅੰਦਰ ਵਰਕਰ ਸੀ?
ਦੇਖੋ, ਇਹਦੇ ਅੰਦਰ ਸਾਨੂੰ ਇੱਕ ਹੀ ਬੰਦਾ ਸਾਡੇ
ਹਾਂ, ਤੇ ਸੁਣਨ ਜਾ ਰਿਹਾ ਕਿ ਮੇਰੇ ਡੈਥ ਹੋ ਚੁੱਕੀ ਹੈ।
ਦੇਖੋ ਜੀ, ਐਜ਼ ਆਫ now confirmation ਨਹੀਂ ਹੈ। ਜੋ ਵੀ ਅਪਡੇਟ।
ਹਾਂ ਬਿਲਕੁਲ, ਜਿਹਦਾ ਜਿੱਥੇ ਏਡੀਸੀਪੀ ਨੇ ਦੱਸਿਆ ਵਾ ਵੀ ਇੱਕ ਬੰਦਾ ਵਾ ਜਿਹੜਾ ਜੀ ਜਿਸ ਨੂੰ ਅੰਦਰ ਕੱਢਿਆ ਗਿਆ ਵਾ, ਲੇਕਿਨ ਜਿਹੜਾ ਹੈ ਜੋ ਸਾਨੂੰ ਦੱਸਿਆ ਜਾ ਰਿਹਾ ਕਿ ਉਸ ਦੀ ਜਿਹੜੀ ਆ ਮੌਤ ਹੋ ਚੁੱਕੀ ਹੈਗੀ ਆ, ਪਰ ਪ੍ਰਸ਼ਾਸਨਿਕ ਅਧਿਕਾਰੀ ਹਾਲੇ ਇਹਦੀ ਪੁਸ਼ਟੀ ਨਹੀਂ ਕਰਦੇ, ਕਿਉਂਕਿ ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਜਲੰਧਰ ਦਾ ਸਿਵਲ ਹਸਪੀਟਲ ਡਾਕਟਰ ਜਿਹੜੀ ਇਹਦੀ ਪੁਸ਼ਟੀ ਕਰਨਗੇ। ਉਹਨਾਂ ਨੇ ਇੱਥੋਂ ਜਿਹੜਾ ਵਾ ਉਸ ਨੂੰ ਅੰਦਰੋਂ ਨਿਕਾਲ ਕੇ ਜਿਹੜਾ ਵਾ ਭੇਜ ਦਿੱਤਾ ਵਾ। ਕੈਮਰਾਮੈਨ ਜਤਿਨ ਦੇ ਨਾਲ ਵਰਿੰਦਰ ਗੁਪਤਾ, ਇੰਡੀਆ।